ਇਕ ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਇਕ ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਕਲਗੀ ਬਣ ਮੈਂ ਸਜ ਜਾਨੀ ਆਂ। ਇਕ ਮੇਰੇ ਸਿੰਘ ਜੀ ਨੇ ਕੈਂਠਾ ਕਰਾਇਆ, ਇਕ ਮੇਰੇ ਸਿੰਘ ਜੀ ਨੇ ਕੈਂਠਾ ਕਰਾਇਆ, ਧਾਗਾ ਬਣ ਮੈਂ ਸਜ ਜਾਨੀ ਆਂ। ਵਗਦੀ ਨਦੀ ਦੇ ਵਿੱਚ ਛੱਤ ਲੈ ਚੁਬਾਰਾ, ਵਗਦੀ ਨਦੀ ਦੇ ਵਿੱਚ ਛੱਤ ਲੈ ਚੁਬਾਰਾ, ਮੈਂ ਪੁੱਟ ਸੁੱਟਿਆ ਭੋਰ ਕੁਆਰਾ, ਮੈਂ ਪੁੱਟ ਸੁੱਟਿਆ ਭੋਰ ਕੁਆਰਾ। ਚੂੜਾ ਮੇਰਾ ਛਣਕੇ ਵੰਗਾਂ ਦੇ ਨਾਲ ਖਹਿ ਕੇ, ਚੂੜਾ ਮੇਰਾ ਛਣਕੇ ਵੰਗਾਂ ਦੇ ਨਾਲ ਖਹਿ ਕੇ, ਝੱਲਾਂ ਤੈਨੂੰ ਪੱਖੀਆਂ ਮੈਂ ਪੀੜ੍ਹੇ ਉੱਤੇ ਬਹਿ ਕੇ, ਝੱਲਾਂ ਤੈਨੂੰ ਪੱਖੀਆਂ ਮੈਂ ਪੀੜ੍ਹੇ ਉੱਤੇ ਬਹਿ ਕੇ। ਜੇ ਨੂੰਹੇ ਤੂੰ ਮੇਰਾ ਪੀਠਾ ਤੋਲੇਂ, ਜੇ ਨੂੰਹੇ ਤੂੰ ਮੇਰਾ ਪੀਠਾ ਤੋਲੇਂ, ਆਵੇ ਮੇਰਾ ਪੁੱਤ ਤੇ ਪਟਾਵਾਂ ਤੇਰੀ ਗੁੱਤ, ਆਵੇ ਮੇਰਾ ਪੁੱਤ ਤੇ ਪਟਾਵਾਂ ਤੇਰੀ ਗੁੱਤ, ਗੁੱਤ ਇਉਂ ਲਮਕੇ ਜਿਵੇਂ ਬਾਗ ਵਿੱਚ ਅੰਬ ਨੀ, ਗੁੱਤ ਇਉਂ ਲਮਕੇ ਜਿਉਂ ਬਾਗ ਵਿੱਚ ਅੰਬ। ਛੜਿਆਂ ਦੇ ਵਿਹੜੇ ਵਿੱਚ ਲੱਗਿਆ ਏ ਖਾੜਾ, ਛੜਿਆਂ ਦੇ ਵਿਹੜੇ ਵਿੱਚ ਲੱਗਿਆ ਏ ਖਾੜਾ, ਬੋਲੀ ਉੱਤੇ ਬੋਲੀ ਵੱਜਦੀ, ਬੋਲੀ ਉੱਤੇ ਬੋਲੀ ਵੱਜਦੀ, ਛੜਿਆਂ ਦੇ ਵਿਹੜੇ ਵਿੱਚ ਢੱਡ ਸਾਰੰਗੀ ਵੱਜਦੀ, ਛੜਿਆਂ ਦੇ ਵਿਹੜੇ ਵਿੱਚ ਢੱਡ ਸਾਰੰਗੀ ਵੱਜਦੀ। ਮਾਮੀ ਨੱਚੀ, ਮਾਸੀ ਨੱਚੀ, ਨੱਚ ਨੱਚ ਪੱਟਤਾ ਵਿਹੜਾ। ਮਾਮੀ ਨੱਚੀ, ਮਾਸੀ ਨੱਚੀ, ਨੱਚ ਨੱਚ ਪੱਟਤਾ ਵਿਹੜਾ ਨੀ, ਇਹਨਾਂ ਨਾਨਕੀਆਂ ਨੂੰ ਰੋਕ ਲਊਗਾ ਕਿਹੜਾ ਨੀ, ਇਹਨਾਂ ਨਾਨਕੀਆਂ ਨੂੰ ਰੋਕ ਲਊਗਾ ਕਿਹੜਾ। ਜਾਗੋ ਲੈ ਕੇ ਆਈਆਂ ਮੇਲਣਾਂ, ਆਈਆਂ ਪਟੋਲਾ ਬਣ ਕੇ। ਜਾਗੋ ਲੈ ਕੇ ਆਈਆਂ ਮੇਲਣਾਂ, ਆਈਆਂ ਪਟੋਲਾ ਬਣ ਕੇ। ਚਾਚੀ ਦੇ ਵਿਹੜੇ, ਚਾਚੀ ਦੇ ਵਿਹੜੇ ਗਿੱਧਾ ਪੈਂਦਾ ਵੇਖਣ ਲੋਕੀ ਖੜ੍ਹ ਕੇ। ਚਾਚੀ ਦੇ ਵਿਹੜੇ ਗਿੱਧਾ ਪੈਂਦਾ ਵੇਖਣ ਲੋਕੀ ਖੜ੍ਹ ਕੇ, ਚਾਚੀ ਦੇ ਵਿਹੜੇ। ਚਾਚੀ ਜੀਵੇ ਤੇਰਾ ਕਾਕਾ, ਨਾਲੇ ਜੀਵੇ ਉਹਦਾ ਪਾਪਾ। ਜੀਵੇ ਤੇਰਾ ਕਾਕਾ, ਨਾਲੇ ਜੀਵੇ ਉਹਦਾ ਪਾਪਾ। ਜਾਗੋ ਸਾਡੀ ਜਾਗੋ ਦਾ ਮਾਣ ਵਧਾਇਆ, ਜਿਹਨੇ ਸਰ੍ਹੋਂ ਦਾ ਤੇਲ ਵਿੱਚ ਪਾਇਆ ਨੀ। ਸਾਡੀ ਜਾਗੋ ਦਾ ਮਾਣ ਵਧਾਇਆ ਨੀ, ਜਿਹਨੇ ਸਰ੍ਹੋਂ ਦਾ ਤੇਲ ਵਿੱਚ ਪਾਇਆ ਨੀ।